ਹਾਂਜੀ, ਸਤਿ ਸ੍ਰੀ ਅਕਾਲ ਜੀ। ਹੋਰ ਦੱਸੋ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਆਪਾਂ ਲੈ ਕੇ ਹਾਜ਼ਰ ਹੋਏ ਹਾਂ ਜੀ ਤੁਹਾਡੇ ਵਾਸਤੇ ਸਿੰਧੀ ਬੂਟੀ ਦਾ ਸੂਟ। ਇਹ ਜਿਹੜਾ ਸੂਟ ਹੈ ਜੀ, ਇਹਦਾ ਫੈਬਰਿਕ ਹੈ ਜੀ ਬਨਾਰਸੀ ਸਿਲਕ ਫੈਬਰਿਕ ਹੈ, ਠੀਕ ਹੈ ਜੀ। ਇਸ ਟਾਈਪ ਨਾਲ ਡਬਲ ਸ਼ੇਡ ਦਾ ਜਿਹੜਾ ਇਹ ਸੂਟ ਹੈ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਤੇ ਵਿੰਟਰ ਕਲੈਕਸ਼ਨ ਦਾ ਸੂਟ ਹੈ, ਠੀਕ ਹੈ ਜੀ। ਇਹਦੇ ਵਿੱਚ ਆਪਾਂ ਕੀਤਾ ਜੀ ਸਿੰਧੀ ਬੂਟੀ ਦਾ ਵਰਕ। ਤੁਸੀਂ ਨੇੜੇ ਤੋਂ ਸਾਰਾ ਵਰਕ ਹੈ ਜਿਹੜਾ ਦੇਖ ਸਕਦੇ ਹੋ, ਠੀਕ ਹੈ ਜੀ। ਜੇ ਤੁਸੀਂ ਇਹ ਬੂਟੀ ਪਾਉਣੀ ਸਿੱਖਣਾ ਚਾਹੁੰਦੇ ਹੋ ਤਾਂ ਤੁਸੀਂ ਮੈਨੂੰ ਕਮੈਂਟ ਕਰ ਸਕਦੇ ਹੋ ਜੀ, ਤੇ ਆਪਾਂ ਤੁਹਾਨੂੰ ਇਹ ਪਾਉਣੀ ਵੀ ਦੱਸ ਦੇਵਾਂਗੇ ਵੀ ਕਿਸ ਟਾਈਪ ਦੇ ਨਾਲ ਸਿੰਧੀ ਜਿਹੜੀ ਬੂਟੀ ਹੈਗੀ ਉਹ ਪੈਂਦੀ ਹੈਗੀ। ਦੇਖੋ ਜੀ, ਬਿਲਕੁਲ ਨੇੜੇ ਤੋਂ ਤੁਹਾਨੂੰ ਆਪਾਂ ਬੂਟੀ ਦਿਖਾ ਦਿੱਤੀ ਹੈ, ਠੀਕ ਹੈ ਜੀ। ਪੈਨਲ ਵਰਕ ਦਾ ਮੈਂਨੇ ਇਹ ਸੂਟ ਰੈਡੀ ਕੀਤਾ, ਮੇਰਾ ਖੁਦ ਦਾ ਇਹ ਸੂਟ ਹੈ, ਠੀਕ ਹੈ ਜੀ। ਮਹਿਰੂਨ ਕਲਰ ਦਾ ਮੇਰਾ ਸੂਟ ਹੈ ਜੀ ਤੇ ਵਾਈਟ ਕਲਰ ਦਾ ਮੈਂ ਇਹਦੇ ਉੱਪਰ ਵਰਕ ਕੀਤਾ, ਠੀਕ ਹੈ ਜੀ। ਸੈਂਟਰ ਦੇ ਵਿੱਚ ਪੈਨਲ ਵਰਕ ਦੀਆਂ ਦੋ ਲਾਈਨਸ ਲਗਾਈਆਂ ਹੋਈਆਂ ਨੇ ਜੀ ਸੂਟ ਦੇ ਉੱਪਰ, ਤੇ ਸੈਂਟਰ 'ਚ ਮੈਂ ਪਾਈਆਂ ਨੇ ਜੀ ਇਸ ਟਾਈਪ ਦੇ ਨਾਲ ਬੂਟੀਆਂ, ਠੀਕ ਹੈ ਜੀ। ਇਹ ਮੇਰਾ ਕਮੀਜ਼ ਦਾ ਫਰੰਟ ਰਹਿਣ ਵਾਲਾ ਹੈਗਾ, ਠੀਕ ਹੈ ਜੀ। ਤੇ ਤੁਸੀਂ ਇਹਦੇ ਵਿੱਚ ਕਲਰ ਕੰਬੀਨੇਸ਼ਨ ਹੋਰ ਵੀ ਯੂਜ਼ ਕਰਵਾ ਸਕਦੇ ਹੋ। ਇਹ ਫੈਬਰਿਕ ਦੇ ਉੱਪਰ ਤੁਸੀਂ ਕਲਰਸ ਆਪਣੇ ਕੋਲ ਕਾਫੀ ਨੇ, ਠੀਕ ਹੈ ਜੀ। ਜੇ ਤੁਸੀਂ ਇਸੇ ਫੈਬਰਿਕ ਦੇ ਉੱਪਰ ਕਰਾਉਣਾ, ਇਹ ਬਨਾਰਸੀ ਸਿਲਕ ਹੈ ਜਿਹੜੀ ਜਿਵੇਂ ਆਪਣਾ ਲੀਲਨ ਦਾ ਫੈਬਰਿਕ ਹੁੰਦਾ ਨਾ, ਉਸ ਟਾਈਪ ਨਾਲ ਹੈ, ਬਟ ਇਹ ਗਰਮ ਬਹੁਤ ਜ਼ਿਆਦਾ ਹੈ ਜੀ, ਠੀਕ ਹੈ ਜੀ। ਤੇ ਆਪਣਾ ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋ, ਕਿੰਨੀ ਜ਼ਿਆਦਾ ਸੋਹਣਾ ਜਿਹੜਾ ਇਹ ਸੂਟ ਹੈ ਉਹ ਰੈਡੀ ਹੋਇਆ ਹੈਗਾ, ਠੀਕ ਹੈ ਜੀ। ਇਹਦੀ ਵੀਡੀਓ ਮੈਂ ਬਣਾਉਣੀ ਦਿਮਾਗ ਦੇ ਵਿੱਚੋਂ ਸਕਿੱਪ ਹੋ ਗਈ ਸੀਗੀ। ਐਕਚੁਅਲੀ ਪਤਾ ਕੀ ਹੈ ਜੀ, ਆਰਡਰ ਕਾਫੀ ਹੋ ਰਹੇ ਨੇਗੇ, ਕਿਸੇ ਸੂਟ ਦੀ ਕਈ ਵਾਰ ਵੀਡੀਓ ਬਣਾਉਣੀ ਰਹਿ ਜਾਂਦੀ ਹੈ। ਇਹ ਆਪਾਂ ਨੇ ਕੱਲ੍ਹ ਨੂੰ ਫੰਕਸ਼ਨ 'ਤੇ ਜਾਣਾ ਸੀ, ਠੀਕ ਹੈ ਜੀ, ਕਾਲਜ ਦੇ ਵਿੱਚ, ਇਸ ਕਰਕੇ ਆਪਾਂ ਸੂਟ ਜਿਹੜਾ ਇਹ ਰੈਡੀ ਕਰ ਰਹੇ ਸੀ ਤੇ ਕਟਿੰਗ ਕਰਨ ਤੋਂ ਬਾਅਦ ਜ਼ਿਆਦਾ ਹੈ ਵੀ ਇਹਦੀ ਵੀਡੀਓ ਰਹਿੰਦੀ ਹੈ, ਇਸ ਕਰਕੇ ਹੁਣ ਆਪਾਂ ਇਹਦੀ ਵੀਡੀਓ ਹੈ ਜਿਹੜੀ ਉਹ ਬਣਾ ਰਹੇ ਹਾਂਗੇ। ਵੈਸੇ ਲਾਈਵ ਦੇ ਵਿੱਚ ਮੈਂ ਕਾਫੀ ਵਾਰ ਸੂਟ ਹੈ ਜਿਹੜਾ ਉਹ ਦਿਖਾਇਆ ਹੋਇਆ ਹੈਗਾ। ਦੇਖੋ ਜੀ, ਨੇੜੇ ਤੋਂ ਬੂਟੀ ਦੇ ਡਿਜ਼ਾਈਨਿੰਗ ਤੇ ਜਿਹੜੀ ਬੂਟੀ ਦੀ ਸਫਾਈ ਹੈ ਉਹ ਤੁਸੀਂ ਦੇਖ ਹੀ ਸਕਦੇ ਹੋ। ਇਸ ਟਾਈਪ ਦੇ ਨਾਲ ਪੈਨਲ ਵਰਕ ਦਾ ਸੂਟ ਹੈ, 43 ਇੰਚ ਆਪਾਂ ਇਹਦੀ ਲੰਬਾਈ ਕੀਤੀ ਹੋਈ ਹੈ, ਠੀਕ ਹੈ ਜੀ। ਇਹਦੇ ਬਾਜੂ ਦੇ ਉੱਪਰ ਵੀ ਇਸ ਟਾਈਪ ਨਾਲ ਹੀ ਵਰਕ ਹੈ, ਮੈਂ ਤੁਹਾਨੂੰ ਬਾਜੂ ਦਾ ਵਰਕ ਵੀ ਦਿਖਾ ਦਿੰਨੀ ਹੈਗੀ, ਠੀਕ ਹੈ ਜੀ। ਇਹ ਆ ਗਏ ਜੀ ਮੇਰੇ ਸੂਟ ਦੇ ਬਾਜੂ, ਠੀਕ ਹੈ ਜੀ। ਦੇਖੋ ਜੀ, ਇਸ ਟਾਈਪ ਦੇ ਨਾਲ, ਤੇ ਇਹਦੇ ਸਾਈਡ ਤੇ ਜਿਹੜਾ ਮੈਂ ਆਪਣਾ ਵਰਕ ਕੀਤਾ ਹੋਇਆ ਸੀ ਪਹਿਲਾਂ ਸੂਟ ਦੇ ਉੱਪਰ, ਹਨਾ ਜੀ, ਐਜ਼ ਆ ਪਾਈਪਿੰਗ ਵਰਕ ਕੀਤਾ ਹੋਇਆ ਸੀਗਾ ਜੋ ਕੱਟ ਵਰਕ ਦੇ ਵਾਂਗੂ ਸੂਈ ਦੇ ਨਾਲ, ਉਹ ਵਾਲਾ ਮੈਂ ਇਹ ਸੂਟ ਦੇ ਉੱਪਰ ਵੀ ਕਰੂੰਗੀ ਜੀ ਵਾਈਟ ਥ੍ਰੈਡ ਦੇ ਨਾਲ, ਠੀਕ ਹੈ ਜੀ। ਇਹ ਆ ਗਿਆ ਜੀ ਮੇਰੇ ਬਾਜੂ ਦੇ ਉੱਪਰ ਵਰਕ। ਇਹ ਜਿਹੜੀ ਸਿੰਧੀ ਦਾ ਡਿਜ਼ਾਈਨ ਹੈਗਾ, ਇਹ ਬਹੁਤ ਹੀ ਸੋਹਣਾ ਤੇ ਪੁਰਾਣਾ ਡਿਜ਼ਾਈਨ ਹੈ, ਠੀਕ ਹੈ ਜੀ। ਇਹਦਾ ਟਰੈਂਡ ਹੈ ਜਿਹੜਾ ਉਹ ਕਦੇ ਵੀ ਨਹੀਂ ਜਾਂਦਾ ਹੈਗਾ, ਇਸ ਟਾਈਪ ਦਾ ਡਿਜ਼ਾਈਨ ਰਹਿਣ ਵਾਲਾ ਹੈ। ਬਾਕੀ ਜਿਹੜਾ ਇਹ ਵਾਲਾ ਡਿਜ਼ਾਈਨ ਹੈ, ਠੀਕ ਹੈ ਜੀ, ਪੈਨਲ ਵਰਕ ਦਾ ਸਿੰਧੀ ਦੇ ਵਿੱਚ, ਇਹਦਾ ਬਹੁਤ ਜ਼ਿਆਦਾ ਵਰਕਿੰਗ ਦੇ ਵਿੱਚ ਹੈ, ਬਹੁਤ ਜ਼ਿਆਦਾ ਜਿਹੜਾ ਇਹ ਡਿਜ਼ਾਈਨ ਹੈਗਾ ਉਹ ਆਪਣਾ ਟਰੈਂਡ ਦੇ ਵਿੱਚ ਹੈ। ਤੁਸੀਂ ਇਸ ਟਾਈਪ ਦੇ ਸੂਟ ਆਪਣੇ ਕੋਲੋਂ ਕਸਟਮਾਈਜ਼ ਕਰਵਾ ਸਕਦੇ ਹੋ, ਕਿਸੇ ਵੀ ਫੈਬਰਿਕ ਦੇ ਉੱਪਰ ਕਸਟਮਾਈਜ਼ ਕਰਵਾ ਸਕਦੇ ਹੋਗੇ, ਠੀਕ ਹੈ ਜੀ।
ਪਸ਼ਮੀਨੇ ਦੇ ਉੱਪਰ ਕਰਵਾ ਸਕਦੇ ਹੋ, ਡੁੱਲ ਟੁੱਲ ਪਸ਼ਮੀਨੇ ਦੇ ਉੱਪਰ ਕਰਵਾ ਸਕਦੇ ਹੋ, ਠੀਕ ਹੈ ਜੀ। ਬਾਕੀ ਜੇ ਤੁਸੀਂ ਪਾਰਟੀ ਵੇਅਰ ਬਣਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਉਸ ਟਾਈਪ ਨਾਲ ਨੀਡਲ ਵਰਕ ਦੇ ਸੂਟ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਬਾਕੀ ਜਿੰਨਾ ਭੈਣਾਂ ਨੂੰ ਸੂਟ ਪਲੀਜ਼ ਵਧੀਆ ਲੱਗਦਾ ਹੁੰਦਾ ਹੈਗਾ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਓਕੇ ਜੀ, ਮਿਲਦੇ ਹਾਂ ਕੱਲ੍ਹ ਨੂੰ ਨਿਊ ਵੀਡੀਓ ਦੇ ਨਾਲ। Thank you.